ਪੰਜਾਬ ਅੰਦਰ ਕਾਂਗਰਸ ਸਰਕਾਰ ਦੇ ਦੋ ਸਾਲ ਪੂਰੇ ਹੋਣ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਵਿਸ਼ਵਾਸਘਾਤ ਦਿਵਸ ਮਨਾਇਆ ਜਾ ਰਿਹਾ ਹੈ। ਇਸ ਦੇ ਤਹਿਤ ਅੰਮ੍ਰਿਤਸਰ 'ਚ ਵੀ ਅਕਾਲੀ ਦਲ ਤੇ ਭਾਜਪਾ ਵੱਲੋਂ ਇੱਕ ਰੈਲੀ ਕੱਢੀ ਗਈ, ਜਿਸ 'ਚ ਪੰਜਾਬ ਭਾਜਪਾ ਦੇ ਪ੍ਰਧਾਨ ਸ਼ਵੇਤ ਮਲਿਕ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਭਾਜਪਾ ਦੇ ਸੂਬਾਈ ਪ੍ਰਧਾਨ ਸ਼ਵੇਤ ਮਲਿਕ ਤੋਂ ਇਲਾਵਾ ਅਕਾਲੀ ਦਲ ਵੱਲੋਂ ਤਲਬੀਰ ਸਿੰਘ ਗਿੱਲ, ਅਕਾਲੀ ਜਥਾ ਸ਼ਹਿਰੀ ਦੇ ਪ੍ਰਧਾਨ ਗੁਰਪ੍ਰਤਾਪ ਸਿੰਘ ਟਿੱਕਾ ਅਤੇ ਹੋਰ ਕਈ ਅਕਾਲੀ ਅਤੇ ਭਾਜਪਾ ਦੇ ਆਗੂ ਮੌਜੂਦ ਸਨ। ਇਹ ਮਾਰਚ ਭੰਡਾਰੀ ਪੁਲ ਤੋਂ ਸ਼ੁਰੂ ਹੋ ਕੇ ਕਤਵਾਲੀ ਚੌਂਕ ਤੱਕ ਪਹੁੰਚ ਕੇ ਸਮਾਪਤ ਹੋਇਆ ਹੈ। ਇਸ ਮੌਕੇ ਕੈਪਟਨ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ ਹੈ।
ਕੈਪਟਨ ਅਮਰਿੰਦਰ ਸਰਕਾਰ, ਜੋ ਅੱਜ ਤੱਕ ਦੀ ਸਭ ਤੋਂ ਨਿਕੰਮੀ ਸਰਕਾਰ ਰਹੀ ਹੈ, ਉਹਦੇ ਦੋ ਸਾਲ ਜੋ ਪੂਰੇ ਹੋਏ ਨੇ ਔਰ ਜੋ ਵਿਸ਼ਵਾਸਘਾਤ ਕੀਤਾ ਉਹਨਾਂ ਨੇ ਆਪਣੇ ਵੋਟਰਾਂ ਦੇ ਨਾਲ, ਪੰਜਾਬ ਦੇ ਨਾਲ, ਸਾਰੇ ਪੰਜਾਬ ਦੇ ਵਿੱਚ ਵਿਸ਼ਵਾਸਘਾਤ ਰੋਸ਼ ਰੈਲੀਆਂ ਕੱਢੀਆਂ ਜਾ ਰਹੀਆਂ ਨੇ। ਔਰ ਅੰਮ੍ਰਿਤਸਰ ਦੀ ਜਿਹੜੀ ਰੈਲੀ ਹੈ, ਉਹ ਮੈਂ ਤੇ ਹਜ਼ਾਰੋਂ ਜਿਹੜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਕ ਨੇ, ਅਸੀਂ ਇੱਥੇ ਇਕੱਠਾ ਹੋਏ ਨੇ। ਸੰਖਿਆ ਤੁਸੀਂ ਦੇਖ ਰਹੇ ਹੋ ਕਿ ਅੱਜ ਜਨਤਾ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਇੱਥੇ ਸ਼ਾਮਲ ਹੋ ਗਈ ਹੈ। ਅੱਜ ਦੇ ਡੇਟ ਵਿੱਚ ਜੋ ਵਿਸ਼ਵਾਸਘਾਤ ਰੈਲੀ ਹੈ, ਇਹਦਾ ਮਕਸਦ ਇਹ ਹੈ ਕਿ ਜੋ ਕੈਪਟਨ ਅਮਰਿੰਦਰ ਨੇ ਝੂਠੇ ਵਾਅਦੇ ਕੀਤੇ ਸੀ ਦੋ ਸਾਲ ਪਹਿਲੇ, ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕੀਤਾ ਸੀ, ਧੋਖਾ ਦਿੱਤਾ ਸੀ, ਅੱਜ ਪੰਜਾਬ ਦਾ ਯੂਥ ਕਹਿ ਰਿਹਾ ਕੈਪਟਨ ਝੂਠ ਬੋਲਿਆ। ਕਿੱਥੇ ਨੇ ਸਾਡੀਆਂ ਇੱਕ ਪੁਆਇੰਟ ਇਕਾਹਠ ਲੱਖ ਨੌਕਰੀਆਂ ਜਿਹੜੇ ਫਾਰਮ ਭਰਾਏ ਸੀਗੇ, ਅੱਜ ਕਿੱਥੇ ਨੇ? ਕਿੱਥੇ ਹੈ ਪੱਚੀ ਸੌ ਰੁਪਏ ਬੇਰੋਜ਼ਗਾਰੀ ਭੱਤਾ? ਅੱਜ ਜਿਹੜੇ ਬੱਚੇ ਵਿਦਿਆਰਥੀ ਸੀਗੇ, ਉਹ ਕਹਿੰਦੇ ਨੇ ਕੈਪਟਨ ਵਿਸ਼ਵਾਸਘਾਤ ਕੀਤਾ ਸਾਡੇ ਨਾਲ, ਕਿੱਥੇ ਨੇ ਸਾਡੇ ਮੋਬਾਈਲ? ਅੱਜ ਕਿਸਾਨ ਕਹਿ ਰਹੇ ਨੇ ਕੈਪਟਨ ਵਿਸ਼ਵਾਸਘਾਤ ਕੀਤਾ ਸਾਡੇ ਨਾਲ, ਅਸੀਂ ਤੇ ਅੰਨਦਾਤਾ ਵਾ, ਅਸੀਂ ਖੂਨ ਪਸੀਨਾ ਬਹਾ ਕੇ ਲੋਕਾਂ ਦਾ ਪੇਟ ਭਰਨੇ ਆ, ਕਿੱਥੇ ਹੈ ਨੱਬੇ ਹਜ਼ਾਰ ਕਰੋੜ ਦਾ ਜਿਹੜਾ ਕਰਜ਼ਾ ਮਾਫੀ ਸੀਗਾ? ਅੱਜ ਬਜ਼ੁਰਗ ਕਹਿ ਰਹੇ ਨੇ ਕੈਪਟਨ ਕਿੱਥੇ ਹੈ ਪੱਚੀ ਸੌ ਰੁਪਏ ਦੀ ਸਾਡੀ ਜਿਹੜੀ ਪੈਨਸ਼ਨ ਸੀਗੀ, ਤੂੰ ਤੇ ਪੰਜ ਸੌ ਰੁਪਏ ਦੀ ਪੈਨਸ਼ਨ ਵੀ ਬੰਦ ਕਰਤੀ ਹੈ। ਅੱਜ ਵਿਧਵਾਵਾਂ ਕਹਿ ਰਹੀਆਂ ਨੇ ਕਿੱਥੇ ਹੈ ਸਾਡੀ ਵਿਧਵਾ ਪੈਨਸ਼ਨ? ਅੱਜ ਬੱਚੀਆਂ ਜਿਨ੍ਹਾਂ ਦਾ ਸ਼ਗਨ ਦੇ ਕੇ ਸਾਰੇ ਮਾਪੇ ਤੋਰਦੇ ਨੇ, ਮੁੱਖ ਮੰਤਰੀ ਪਿਤਾ ਹੁੰਦਾ ਸਾਰੀ ਸਟੇਟ ਦਾ, ਪਰ ਇਹ ਮੁੱਖ ਮੰਤਰੀ ਆਪਣੀ ਧੀਆਂ ਨੂੰ ਧੋਖਾ ਦੇ ਕੇ ਬਿਨਾਂ ਸ਼ਗਨ ਦੇ ਭੇਜਦਾ। ਇਕਵੰਜਾ ਹਜ਼ਾਰ ਰੁਪਏ ਕਹਿੰਦਾ ਸੀ ਸ਼ਗਨ ਦਿਆਂਗਾ, ਇਕਵੰਜਾ ਰੁਪਏ ਵੀ ਨਹੀਂ ਦਿੱਤੇ। ਅੱਜ ਪੰਜਾਬ ਦਾ ਵਿਕਾਸ ਬੰਦ ਹੈ। ਅੱਜ ਪੰਜਾਬ ਦੀਆਂ ਭਲਾਈ ਸਕੀਮਾਂ ਵੀਹ ਲੱਖ ਲੋਕਾਂ ਨੂੰ ਬਾਦਲ ਸਰਕਾਰ ਵੀਹ ਲੱਖ ਲੋਕਾਂ ਨੂੰ ਬਾਦਲ ਸਰਕਾਰ ਮੁਫਤ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਸ਼ਗਨ ਸਕੀਮ ਦਿੰਦੀ ਸੀ, ਬੰਦ। ਅੱਜ ਅਠਾਰਾਂ ਸੌ ਤੇਤੀ ਜਿਹੜੇ ਜਨ ਔਸ਼ਧੀ ਕਾਰਿਆਲੇ ਸੀ, ਉਹ ਬੰਦ ਕਰਤੇ ਨੇ। ਅੱਜ ਅੱਠ ਸੌ ਸਕੂਲ ਜਿਹੜੇ ਸੀ, ਉਹ ਬੰਦ ਕਰਤੇ ਨੇ। ਅੱਜ ਸਾਢੇ ਸੱਤ ਸੌ ਡਿਸਪੈਂਸਰੀਆਂ ਬੰਦ ਕਰਤੀ ਹੈ। ਆਟਾ ਦਾਲ ਸਕੀਮ ਤੇ ਕਹਿੰਦਾ ਸੀ ਚਾਹ ਤੇ ਪੱਤੀ ਦੇਾਂਗੇ, ਚਾਹ ਤੇ ਪੱਤੀ ਕੀ ਦੇਣੀ ਸੀ? ਆਟਾ ਦਾਲ ਸਕੀਮ ਬੰਦ ਕਰਤੀ ਹੈ। ਅੱਜ ਬੀਸੀ ਜਿਹੜੇ ਸੀਗੇ, ਬੀਸੀ ਜਿਹੜੇ ਸੀ, ਉਹਨਾਂ ਦੀ ਜਿਹੜੀ ਸਕੀਮ ਸੀ ਬੰਦ ਕਰਤੀ, ਐਸਸੀ ਦੀ ਸਕਾਲਰਸ਼ਿਪ ਬੰਦ ਕਰਤੀ ਹੈ। ਅੱਜ ਵਪਾਰੀਆਂ, ਉਦਯੋਗਪਤੀਆਂ ਨੂੰ ਵਿਸ਼ਵਾਸਘਾਤ ਕੀਤਾ, ਪੰਜ ਰੁਪਏ ਦੀ ਬਿਜਲੀ ਦੇਵਾਂਗੇ, ਟੈਕਸ ਲਾ ਕੇ ਉਹਨਾਂ ਨੂੰ ਵੈਂਟੀਲੇਟਰ ਤੇ ਪਾਤਾ ਹੈ। ਔਰ ਅੱਜ ਦਾ ਨਾਰਾ ਇੱਕੋ ਰਹਿ ਗਿਆ, ਰੋਂਦਾ ਹੈ ਪੰਜਾਬ ਕੈਪਟਨ ਦੀ ਸਰਕਾਰ। ਔਰ ਉਸ ਤੋਂ ਬਾਅਦ ਇੱਕ ਦੂਜਾ ਨਾਰਾ ਜੋ ਜਨਤਾ ਪਲ ਪਲ ਗਿਣ ਰਹੀ ਹੈ, ਛਣ ਛਣ ਗਿਣ ਰਹੀ ਹੈ, ਕਦੋਂ ਉੱਨੀ ਮਈ ਆਏ ਤੇ ਤੇਈ ਮਈ ਨੂੰ ਇੱਕੋ ਹੀ ਨਾਰਾ ਗੂੰਜੇਗਾ, ਤੇਈ ਮਈ ਕਾਂਗਰਸ ਗਈ।
Bureau report, Punjab today.